ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹਾਜ਼ਰ ਹੋ ਗਏ ਅੱਜ ਫੇਰ ਆਪਣਾ ਹਫ਼ਤਾਵਾਰ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਸਾਨੂੰ ਬਹੁਤ ਚੰਗਾ ਲੱਗਦਾ ਤੁਸੀਂ ਸਾਡੇ ਨਾਲ ਜੁੜੇ ਹੋਏ ਸਾਰੇ, ਤੇ ਇਦਾਂ ਲੱਗਦਾ ਮਹਿਸੂਸ ਹੁੰਦਾ ਕਿ ਆਪਾਂ ਜਿਹੜਾ ਪੁਰਾਣਾ ਕਲਚਰ ਆ ਉਹ ਦੁਬਾਰਾ ਫਿਰ ਲਿਆ ਲਿਆਵਾਂਗੇ ਹੌਲੀ ਹੌਲੀ।
ਲੈ ਆਵਾਂਗੇ ਲੱਗਦਾ ਆ।
ਤੇ ਬਾਕੀ ਅੱਜ ਅਸੀਂ ਇੱਕ ਤੁਹਾਨੂੰ ਹਨਾ ਮੰਤਰ ਦੱਸਣਾ, ਸੁੱਖ ਦਾ ਮੰਤਰ, ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚ ਤੰਦਰੁਸਤੀ, ਖੁਸ਼ੀਆਂ ਤੇ ਸੁੱਖ ਸਾਰਾ ਕੁਝ ਹੀ ਆਊਗਾ, ਸਾਰਾ ਕੁਝ ਹੀ।
ਹਾਂਜੀ
ਉਹ ਮੰਤਰ ਦੱਸਦੇ ਹਾਂ ਅਸੀਂ। ਉਸ ਤੋਂ ਪਹਿਲਾਂ ਅਸੀਂ ਪਿਛਲੀ ਜਿਹੜੀ ਬਾਤ ਸੀਗੀ ਉਹਦਾ ਜਵਾਬ ਦੇ ਦਈਏ ਜੀ।
ਹਾਂਜੀ, ਉਹਦਾ ਜਵਾਬ ਸੀਗਾ ਖੂਹ ਦੀਆਂ ਟਿੰਡਾਂ।
ਖੂਹ ਦੀਆਂ ਡੰਡਾਂ ਜੀ।
ਹਾਂਜੀ, ਇਹ ਪੁਰਾਣੇ ਬੰਦਿਆਂ ਨੂੰ ਹੀ ਪਤਾ ਹੋਊਗਾ ਜਿਨ੍ਹਾਂ ਨੇ ਖੂਹ ਦੇਖੇ ਆ ਚੱਲਦੇ। ਤਾਂ ਉਹ ਹੁਣ ਆਪਣੇ ਬੱਚਿਆਂ ਨੂੰ ਦੱਸੋ ਵੀ ਇੱਦਾਂ ਖੂਹ ਪਾਣੀ ਚੱਲਦਾ ਸੀ ਜਦੋਂ, ਤੇ ਇੱਦਾਂ ਨਿਕਲਦਾ ਸੀ ਪਾਣੀ ਟਿੰਡਾਂ ਨਾਲ।
ਹੂੰ ਹੂੰ ਬਿਲਕੁਲ
ਕਿਤੇ ਕਿਤੇ ਹੈਗੀ ਆ ਰੱਖੀਆਂ ਜਿੱਦਾਂ ਪੁਰਾਣੀਆਂ ਯਾਦਾਂ, ਉਹ ਤੁਸੀਂ ਉੱਥੇ ਲੈ ਕੇ ਜਾਇਆ ਕਰੋ ਬੱਚਿਆਂ ਨੂੰ, ਉੱਥੇ ਦਿਖਾ ਕੇ ਆਇਆ ਕਰੋ।
ਸਹੀ ਗੱਲ।
ਇਹਨਾਂ ਨੇ ਜਵਾਬ ਦਿੱਤਾ ਸਹੀ, ਦੇਖੋ ਉਹਨਾਂ ਦੇ ਨਾਮ।
ਇਹਨਾਂ ਨੇ ਸਾਡੇ YouTube ਤੇ ਤੁਹਾਨੂੰ ਜਵਾਬ ਦਿੱਤੇ ਆ ਸਹੀ ਬਾਤ ਦੇ, ਤੇ ਉਹ ਸੀ ਹੈ ਜੀ ਇੱਕ ਦੇਸੀ ਚੁੱਲ੍ਹਾ, ਇਹ ਵੀ ਯੂਟਿਊਬਰ ਆ, ਇਹਨਾਂ ਦਾ ਚੈਨਲ ਬਹੁਤ ਵਧੀਆ, ਦੇਖਿਓ ਜਰੂਰ। ਸਾਂਝਾ ਵਿਰਸਾ ਬਹੁਤ ਵਧੀਆ ਵੀਡੀਓ ਪਾਉਂਦੇ ਆ, ਐਕਟਿੰਗ ਬਹੁਤ ਵਧੀਆ ਕਰਦੇ ਆ, ਐਡੀਟਿੰਗ ਬਹੁਤ ਵਧੀਆ ਕਰਦੇ ਆ।
ਹਾਂਜੀ
ਯੂਪੀ ਦੇ ਪੰਜਾਬੀ ਪਿੰਡ, ਇਹ ਵੀ ਬਹੁਤ ਵਧੀਆ ਵੀਡੀਓ ਪਾਉਂਦੇ ਆ।
ਹਾਂਜੀ
ਤੇ ਕੁਲਦੀਪ ਚੀਤਾ, ਕੁਲਵੰਤ ਕਲਸੀ, ਜਸਕਰਨ ਬਾਵਾ, ਹਰਵਿੰਦਰ ਕੌਰ, ਜਸਵੀਰ ਕੌਰ, ਦਵਿੰਦਰ ਕੌਰ, ਰੋਹਿਤ ਰਤੂ, ਮਾਈ ਸਿੰਪਲ ਗਾਰਡਨ, ਇਹ ਵੀ ਯੂਟਿਊਬਰ ਹੈ ਜੀ, ਇਹਨਾਂ ਦੇ ਵੀ ਦੇਖਿਓ, ਇਹਨਾਂ ਨੇ ਸਹੀ ਜਵਾਬ ਦਿੱਤੇ ਆ ਜੀ।
ਹਾਂਜੀ ਹਾਂਜੀ, ਇਹਨਾਂ ਨੇ ਸਾਰਿਆਂ ਨੇ ਸਹੀ ਜਵਾਬ ਦਿੱਤੇ ਆ। Thank you ਜੀ ਸਾਰਿਆਂ ਦਾ।
ਸਾਰਿਆਂ ਦਾ ਧੰਨਵਾਦ ਜੀ ਸਾਡੇ ਨਾਲ ਜੁੜਨ ਨੂੰ। ਇਹ ਜਿਹੜੀ ਪਿਛਲੇ ਹਫਤੇ ਦੀ ਬਾਤ ਦਾ ਜਵਾਬ, ਤੇ ਹੁਣ ਅਸੀਂ ਤੁਹਾਨੂੰ ਉਹ ਮੰਤਰ ਦੱਸਣ ਲੱਗੇ ਹਾਂ।
ਹਾਂਜੀ,
ਹਨਾ, ਛੋਟਾ ਜਿਹਾ ਮੰਤਰ ਆ, ਤੇ ਜੇ ਤੁਸੀਂ ਕਰ ਲਓਗੇ ਤੇ ਜ਼ਿੰਦਗੀ ਬੜੀ ਸੁਖੀ ਹੋ ਜੂਗੀ, ਖੁਸ਼ੀ ਹੋ ਜੂਗੀ, ਹਨਾ।
ਸੁਖੀ ਹੋ ਜਾਊਗੀ। ਹਾਂਜੀ
ਤੇ ਇਹ ਮੰਤਰ ਇਦਾਂ ਹੀ, ਸਵੇਰੇ ਤੁਸੀਂ ਉੱਠਣਾ ਹੈ, ਉੱਠ ਕੇ ਮੂੰਹ ਹੱਥ ਧੋਣਾ, ਠੀਕ ਆ, ਨਹੀਂ ਧੋਤਾ ਤੁਸੀਂ ਉੱਠਦੇ ਆਪਣੇ ਬੈੱਡ ਤੇ ਬਹਿ ਕੇ ਹਨਾ ਹੱਥ ਜੋੜ ਲੈਣੇ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਨੀ, ਅਰਦਾਸ ਕਰਨੀ, ਰੱਬਾ ਜਿਹਦੇ ਕੋਲ ਸਕੂਟਰ ਆ ਉਹਨੂੰ ਕਾਰ ਦੇ, ਜਿਹਦੇ ਕੋਲ ਸਾਈਕਲ ਆ ਉਹਨੂੰ ਸਕੂਟਰ ਦੇ, ਜਿਹੜਾ ਬਿਮਾਰ ਆ ਉਹਨੂੰ ਤੰਦਰੁਸਤੀ ਦੇ।
ਹਾਂਜੀ ਹਾਂਜੀ, ਸਹੀ ਗੱਲ।
ਬੱਚਿਆਂ ਲਈ, ਸਾਰਿਆਂ ਦੇ ਬੱਚਿਆਂ ਦੀ ਤੰਦਰੁਸਤੀ, ਸਾਰਿਆਂ ਦੇ ਬੱਚਿਆਂ ਦੀ ਤਰ ਕਾਮਯਾਬੀ ਮੰਗਣੀ ਆ।
ਕਾਮਯਾਬੀ,
ਔਰ ਦੇਖੋ ਉਹੀ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣੀਆਂ।
ਬਿਲਕੁਲ
ਜੋ ਜੋ ਤੁਸੀਂ ਮੰਗੀ ਜਾਣਾ ਨਾ, ਇਹ ਤੁਸੀਂ ਚਾਲੀ ਦਿਨ ਕਰਕੇ ਦੇਖ ਲਓ, ਜੋ ਤੁਸੀਂ ਕਿਸੇ ਲਈ ਮੰਗੋਗੇ ਨਾ, ਆਪਣੇ ਆਂਢੀਆਂ ਗੁਆਂਢੀਆਂ ਲਈ, ਆਪਣੇ ਭੈਣਾਂ ਭਰਾਵਾਂ ਲਈ, ਆਪਣੇ ਰਿਸ਼ਤੇਦਾਰਾਂ ਲਈ, ਉਹੀ ਤੁਹਾਡੇ ਘਰ ਆਉਣਾ ਸ਼ੁਰੂ ਹੋ ਜਾਣਾ।
ਸਹੀ ਗੱਲ ਹੈ
ਤੁਸੀਂ ਨਹੀਂ ਮੰਗਣਾ ਆਪਦੇ ਲਈ ਕੁਛ ਨਹੀਂ ਮੰਗਣਾ, ਮੰਗਣਾ ਸਾਰਾ ਲੋਕਾਂ ਲਈ ਮੰਗਣਾ, ਆਪਣੇ ਯਾਰਾਂ ਦੋਸਤਾਂ ਲਈ, ਆਪਣੇ ਆਂਢੀਆਂ ਗੁਆਂਢੀਆਂ ਲਈ।
ਜੀ। ਹਾਂਜੀ
ਹਾਂ, ਇਹ ਇਹ ਛੋਟਾ ਜਿਹਾ ਮੰਤਰ ਆ, ਬਸ ਆਪਦੇ ਲਈ ਕੁਛ ਨਹੀਂ ਮੰਗਣਾ, ਆਪ ਸਿਰਫ ਇਹੀ ਕਰਨਾ ਆ, ਸਵੇਰੇ ਉੱਠ ਕੇ ਰੱਬਾ ਤੇਰਾ ਕਰੋੜਾਂ ਵਾਰ ਸ਼ੁਕਰਾਨਾ, ਸਭ ਕਾਸੇ ਲਈ ਕਰੋੜਾਂ ਵਾਰ ਸ਼ੁਕਰਾਨਾ, ਬਸ ਸਿਰਫ ਸ਼ੁਕਰਾਨਾ ਕਰਨਾ, ਮੰਗਣਾ ਕੁਛ ਨਹੀਂ।
ਹਾਂਜੀ, ਬਿਲਕੁਲ
ਔਰ ਤੁਸੀਂ ਜਿਹੜਾ ਕਿਸੇ ਲਈ ਮੰਗਣਾ ਨਾ, ਉਹ ਤੁਹਾਡੇ ਘਰ ਤੁਰਿਆ ਆਉਣਾ ਸਾਰਾ ਕੁਝ, ਤੁਹਾਡੇ ਬੱਚੇ ਵੀ ਤੰਦਰੁਸਤ ਹੋਣਗੇ, ਤਰੱਕੀਆਂ ਵੀ।
ਸਹੀ ਗੱਲ ਹੈ।
ਚੈਨਲ ਦੇਖਦਾ ਸੀਗਾ, ਉੱਤੇ ਇੱਕ ਲਿਖਿਆ ਹੋਇਆ ਸੀਗੀ ਇਦਾਂ ਹੀ ਗੱਲ, ਦੋ ਤਿੰਨ ਗੱਲਾਂ ਬਹੁਤ ਵਧੀਆ ਲਿਖੀਆਂ ਸੀ। ਉਹਨੇ ਲਿਖਿਆ ਸੀ ਕਿ ਤੂੰ ਹਨਾ ਕਿਸੇ ਲਈ ਟੋਏ ਪੱਟੀ ਜਾਂਦਾ ਆ ਤੇ ਇੱਕ ਦਿਨ ਤੇਰੀ ਵਾਰੀ ਵੀ ਆਉਣੀ ਆ।
ਬਿਲਕੁਲ ਆਉਣੀ ਆ, ਇਹ ਤਾਂ ਆਉਣੀ ਆ। ਆਪਾਂ ਜੋ ਕਿਸੇ ਵਾਸਤੇ ਮੰਗਦੇ ਆ, ਉਹ ਆਪਾਂ ਨੂੰ ਕੁਦਰਤੀ ਮਿਲ ਜਾਣਾ ਆ।
ਹਾਂ, ਉਹ ਕੁਦਰਤੀ।
ਹਾਂਜੀ, ਹਾਂ,
ਹੁਣ ਉਹ ਟੋਏ ਪੱਟਣ ਦੀ ਗੱਲ ਦੇਖੋ ਤੁਸੀਂ, ਜੇ ਉਹਦੇ ਆਪਾਂ ਉਹ ਕਹਿੰਦਾ ਟੋਏ ਪੱਟੂਗਾ ਤੇ ਤੁਹਾਡੇ ਲਈ ਵੀ ਟੋਏ ਪੱਟ ਹੋਣੇ ਆ, ਤੇ ਜੇ ਆਪਾਂ ਕਿਸੇ ਲਈ ਸੁੱਖ ਮੰਗਾਂਗੇ ਤੁਹਾਡੇ ਕੋਲ ਵੀ ਉਹ ਸੁੱਖ ਆ ਜਾਣਾ, ਉਹ ਉਹੀ ਆ ਜਾਣਾ
ਬਿਲਕੁਲ ਬਿਲਕੁਲ। ਗੁਰਬਾਣੀ 'ਚ ਵੀ ਲਿਖਿਆ ਆ, ਬੀਜੇ ਬਿਖ ਮੰਗੇ ਅੰਮ੍ਰਿਤ ਕੈਸਾ ਇਹ ਨਿਆਉ। ਤੇ ਇਹਦੇ ਵਿੱਚ ਇਹੀ ਆ ਕਿ ਦੇਖੋ, ਜੋ ਤੁਸੀਂ ਮੰਗਦੇ ਆ ਕਿਸੇ ਵਾਸਤੇ, ਉਹ ਤੁਹਾਨੂੰ ਮਿਲਣਾ ਹੀ ਮਿਲਣਾ, ਹਨਾ?
ਮਿਲਣ। ਬਿਲਕੁਲ।
ਤੇ ਜੇ ਚੰਗਾ ਮੰਗੋਗੇ ਤਾਂ ਤੁਹਾਨੂੰ ਵੀ ਚੰਗਾ ਹੀ ਮਿਲੂਗਾ, ਕੁਦਰਤੀ ਤੌਰ ਆ। ਬਿਲਕੁਲ
ਮਾੜਾ ਮੰਗੋਗੇ ਤਾਂ ਮਾੜਾ। ਪਰ ਇਹ ਜਿਹੜਾ ਮੰਤਰ ਆ, ਤੁਸੀਂ ਇਹਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲਓ ਤੇ ਦੇਖੋ ਫਿਰ ਨਜ਼ਾਰੇ।
ਸ਼ਾਮਲ ਕਰੋ ਇਹਨੂੰ।
ਤੇ ਬਾਕੀ ਜਿਹੜਾ ਰੱਬ ਦਾ ਨਾਂ ਉਹ ਲੈਣਾ ਚਾਹੀਦਾ ਵੀ ਆ, ਰੱਬ ਤੋਂ ਡਰਨਾ ਚਾਹੀਦਾ ਆ। ਤੇ ਇਹ ਇਹ ਸਾਡਾ ਅੱਜ ਦਾ ਜਿਹੜਾ ਮੰਤਰ ਸੀ ਜੀ, ਇਹਨੂੰ ਬਸ ਤੁਸੀਂ ਰੱਖੋ ਆਪਣੀ ਜ਼ਿੰਦਗੀ ਤੇ ਦੇਖੋ ਨਜ਼ਾਰੇ। ਤੇ ਜੇ ਕੋਈ ਚੰਗੀ ਗੱਲ ਦੱਸਦਾ ਉਹਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲਓ,
ਬਿਲਕੁਲ। ਆਪਣੇ ਬੱਚਿਆਂ ਨੂੰ ਵੀ ਚੰਗੀਆਂ ਗੱਲਾਂ ਦੱਸਣੀਆਂ ਚਾਹੀਦੀਆਂ। ਦੇਖੋ, ਜੋ ਆਪਾਂ ਕਰਦੇ ਹਾਂ, ਜੋ ਆਪਾਂ ਬੋਲਦੇ ਹਾਂ, ਜੋ ਆਪਾਂ ਘਰ ਦਾ ਮਾਹੌਲ ਬਣਾਉਂਦੇ ਹਾਂ, ਬੱਚਿਆਂ ਦੇ ਵਿੱਚ ਕੁਦਰਤੀ ਤੌਰ ਤੇ ਉਹੀ ਆਉਣਾ ਆ।
ਦੱਸੋ ਬਿਲਕੁਲ ਉਹੀ ਹੋਣਾ। ਬਿਲਕੁਲ।
ਤਾਂ ਆਪਣੇ ਬੱਚਿਆਂ ਨੂੰ ਵੀ ਚੰਗੀਆਂ ਚੀਜ਼ਾਂ ਦੱਸਿਆ ਕਰੋ, ਚੰਗੇ ਬੋਲ ਬਾਣੀ ਦੱਸਿਆ ਕਰੋ, ਗੁਰਬਾਣੀ ਪੜ੍ਹਨੀ ਦੱਸਿਆ ਕਰੋ ਔਰ ਚੰਗੇ ਵਾਤਾਵਰਨ ਵਿੱਚ ਹੀ ਬੱਚਿਆਂ ਨੂੰ ਪਾਲੋ ਤਾਂ ਕਿ ਵੱਡੇ ਹੋ ਕੇ ਉਹ ਵਧੀਆ ਇਨਸਾਨ ਬਣ ਸਕਣ।
ਤੇ ਇਹ ਸੀਗੀਆਂ ਸਾਡੀਆਂ ਕੁਝ ਗੱਲਾਂ, ਤੇ ਹੁਣ ਆਪਾਂ ਪਾਉਣੇ ਆ ਅੱਜ ਦੀ ਬਾਤ। ਪਾਓ ਜੀ,
ਹਾਂਜੀ, ਅੱਜ ਦੀ ਬਾਤ ਹੈਗੀ ਆ, ਮਾੜੀ ਗੱਲ ਆ ਵੱਡੀ ਲਈ ਜਿਹਨੇ ਕੁਤਰਾ ਕੁਤਰਾ ਕੀਤਾ, ਸ਼ਾਬਾਸ਼ ਏ ਛੋਟੀ ਦਾ ਜਿਹਨੇ ਮੁੜ ਕੇ ਇਕੱਠਾ ਕੀਤਾ।
ਮੁੜ ਕੇ ਇਕੱਠਾ ਕੀਤਾ।
ਹੁਣ ਇਸ ਬਾਤ ਦਾ ਜਵਾਬ ਤੁਸੀਂ ਦੇਣਾ ਆ ਔਰ ਦੇਖਦੇ ਆ ਕਿਹੜੇ ਭੈਣ ਭਰਾ ਸਾਡੇ ਅੱਗੇ ਆਉਂਦੇ ਆ, ਸਭ ਤੋਂ ਮੋਹਰੇ ਆਉਂਦੇ ਆ ਜਵਾਬ ਲੈ ਕੇ।
ਹੂੰ ਬਿਲਕੁਲ ਬਿਲਕੁਲ
ਤਾਂ ਆਪਾਂ ਮਿਲਾਂਗੇ ਅਗਲੇ ਹਫਤੇ ਫੇਰ ਇਸ ਗੱਲ ਦਾ ਜਵਾਬ ਲੈ ਕੇ, ਇਸ ਬਾਤ ਦਾ।
ਬਿਲਕੁਲ, ਇਸ ਬਾਤ ਦਾ ਜਵਾਬ ਲੈ ਕੇ ਮਿਲਾਂਗੇ। ਤੇ ਚੰਗਾ ਜੀ, ਹੁਣ ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਆਪਾਂ ਫੇਰ।
ਬਹੁਤ ਤੁਹਾਡਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।